ਸਾਡੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ।
ਨਹੀਂ, ਮੈਂ ਇੱਥੇ ਘਰ ਤੋਂ ਨਾ ਰੋਟੀ ਖਾ ਕੇ ਬਾਹਰ ਆਇਆ ਇੱਧਰ ਨੂੰ, ਤੇ ਵੈਸੇ ਤੁਰਨ ਫਿਰਨ ਆਇਆ, ਤੇ ਇੱਥੇ ਜਦੋਂ ਇੱਥੋਂ ਵਾਪਸ ਜਾਣ ਲੱਗਾ, ਦੋ ਮੁੰਡੇ ਆਏ ਮੋਟਰਸਾਈਕਲ ਤੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ। ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਤਾਂ ਭੱਜ ਕੇ ਬਚਾਅ ਕੀਤਾ ਆਪਣਾ।
ਕਾਰਵਾਈ ਭਾਜੀ ਹੋਣੀ ਚਾਹੀਦੀ ਆ, ਤੁਹਾਡੇ ਸਾਹਮਣੇ ਹੀ ਆ, ਜੇ ਕੋਈ ਇੱਥੇ ਇੰਨੇ ਚੁਣੇ ਹੋਏ ਬੰਦਿਆਂ ਦਾ ਨੁਮਾਇੰਦਾ ਹੀ ਨਹੀਂ ਸੇਫ, ਤੇ ਹੋਰ ਭਾਜੀ ਆਮ ਇਨਸਾਨ ਤੋਂ ਅਸੀਂ ਕੀ ਆਸ ਕਰਦੇ ਆ?
ਜੀ, ਇੱਥੇ ਦੇਖੋ ਜੀ, ਸਾਡੇ ਜਿਹੜੇ ਚੇਅਰਮੈਨ ਸਾਹਿਬ ਆ, ਉਹ ਵਾਸ਼ਰੂਮ ਆਏ ਸੀਗੇ ਤੇ ਕੁਛ ਅਣਪਛਾਤੇ ਆਦਮੀ ਆਏ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਇਹ ਮਤਲਬ ਦੌੜੇ ਆ ਅੱਗੇ ਅੱਗੇ। ਆ ਇਹ ਪੰਜ ਛੇ।
ਅੱਛਾ ਜੀ, ਕਿੰਨੇ ਫਾਇਰ ਹੋਏ ਇੱਥੇ? ਛੇ ਫਾਇਰ ਹੋਏ ਆ?
ਹਾਂਜੀ।
ਮੋਟਰਸਾਈਕਲ ਤੇ ਆਏ ਸੀ ਹਮਲਾਵਰ?
ਹਾਂਜੀ, ਮੋਟਰਸਾਈਕਲ ਤੇ।
ਕਿੰਨੇ ਹਮਲਾਵਰ ਸੀ, ਕੋਈ ਪਛਾਣ ਹੋਈ ਹੈ ਹੁਣ ਤੱਕ?
ਦੋ ਸੀਗੇ। ਪਰ ਹਾਂਜੀ, ਪਰ ਉਹਨਾਂ ਦੀ ਅਜੇ ਤੱਕ ਕੋਈ ਵੀ ਪਛਾਣ ਨਹੀਂ ਹੋ ਸਕੀ।
ਮੂੰਹ ਬੰਦੇ?
ਤੇ ਦੇਖੋ ਜੀ, ਸਾਡੇ ਪਿੰਡ ਵਿੱਚ ਮਤਲਬ ਸਾਡੇ ਚੇਅਰਮੈਨ ਹੀ ਸੇਫ ਤੇ ਦੂਜੇ ਕਿੱਦਾਂ ਰਹਿ ਸਕਦੇ ਆ?
ਮੈਂ ਵਾਇਸ ਚੇਅਰਮੈਨ ਆ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ ਦਾ।
ਕੀ ਘਟਨਾ ਵਾਪਰੀ ਹੁਣ ਕੁਝ ਸਮਾਂ ਪਹਿਲਾਂ ਇੱਥੇ?
ਕੁਛ ਨਹੀਂ, ਮੈਂ ਇੱਥੇ ਘਰ ਤੋਂ ਨਾ ਰੋਟੀ ਖਾ ਕੇ ਬਾਹਰ ਆਇਆ ਇੱਧਰ ਨੂੰ, ਤੇ ਵੈਸੇ ਤੁਰਨ ਫਿਰਨ ਆਇਆ, ਤੇ ਇੱਥੇ ਜਦੋਂ ਇੱਥੋਂ ਵਾਪਸ ਜਾਣ ਲੱਗਾ, ਦੋ ਮੁੰਡੇ ਆਏ ਮੋਟਰਸਾਈਕਲ ਤੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ। ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਮੈਂ ਤਾਂ ਭੱਜ ਕੇ ਬਚਾਅ ਕੀਤਾ ਆਪਣਾ।
ਕਿੰਨੇ ਫਾਇਰ ਚੱਲੇ ਇੱਥੇ?
ਦੇਖੋ, ਉਹਨਾਂ ਨੇ ਚਲਾਏ ਤਾਂ ਬਹੁਤ ਫਾਇਰ ਆ, ਲੇਕਿਨ ਸਾਨੂੰ ਮਿਲੇ ਖਾਲੀ ਛੇ ਆ, ਦੋ ਪਿਸਤੌਲ ਸੀਗੇ।
ਦੋ ਪਿਸਤੌਲ?
ਦੋ ਪਿਸਤੌਲਾਂ ਦੀਆਂ ਗੋਲੀਆਂ ਚੋਂ ਨਿਕਲੇ ਆ।
ਪੰਜਾਬ ਕਿਹੜੇ ਮਾਹੌਲ 'ਚ ਜੀ- ਜੀ- ਨਿਕਲ ਰਿਹਾ? ਦੇਖੋ, ਤੁਹਾਡੇ ਤੇ ਵੀ ਹਮਲਾ ਹੋਇਆ ਲਗਾਤਾਰ।
ਪੰਜਾਬ ਦਾ ਹੁਣ ਕੀ ਕਰੀਏ, ਬੇੜਾ ਹੀ ਗਰਕ ਹੋਇਆ ਹੈਗਾ। ਆਪ ਹੀ ਦੱਸ ਦਿਓ, ਕੋਈ ਹੈਗੀ ਸੁਰੱਖਿਆ? ਘਰ ਦੇ ਬਾਹਰ ਸੁਰੱਖਿਆ ਹੈ ਨਹੀਂ।
ਜਿਹੜੇ ਹਮਲਾਵਰ ਮੂੰਹ ਢਕਿਆ ਸੀ ਜਾਂ ਕਿੱਦਾਂ ਸੀ?
ਮੂੰਹ ਢਕੇ ਹੋਏ ਸੀ।
ਟੋਟਲ ਦੋ ਜਣੇ ਸੀ?
ਦੋ ਜਣੇ।
ਦੋਵਾਂ ਕੋਲ ਪਿਸਟਲ?
ਦੋਨਾਂ ਕੋਲ ਪਿਸਟਲ, ਦੋਨਾਂ ਨੇ ਮੋਟਰਸਾਈਕਲ ਰੋਕ ਕੇ ਚਲਾਏ।
ਹੁਣ ਮੋਟਰਸਾਈਕਲ ਰੋਕ ਕੇ ਚਲਾਏ।
ਹੂੰ।
ਮੰਗ ਕਰਨੀ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਹੀ ਕਰਨੀ ਆ ਨਾ, ਕੋਈ ਦੇਖ ਲਓ ਜੇ ਕੋਈ ਹੁੰਦਾ ਤਾਂ, ਜਾਂ ਕੋਈ ਹੋਰ ਕਾਰਵਾਈ ਦੱਸੋ, ਉੱਥੇ ਚੱਲ ਜਾਂਦੇ ਆ। ਹੈਗਾ ਕੋਈ ਜਵਾਬ ਤਾਂ ਦੱਸ ਦਿਓ। ਨਹੀਂ, ਸਵੇਰ ਨੂੰ ਲੱਭ ਲਾਂਗੇ।
ਕਿੰਨੇ ਰੌਂਦ ਲੱਭੇ ਮੌਕੇ ਤੋਂ ਬਾਈ?
ਛੇ ਛੇ ਖਾਲੀ ਰੌਂਦ ਲੱਭੇ ਆ।
ਛੇ ਲੱਭ ਚੁੱਕੇ ਆ।
ਹਾਂ।
ਮੌਕੇ ਤੇ ਪੁਲਿਸ ਦਾ ਕੋਈ ਆਲਾ ਅਧਿਕਾਰੀ ਪਹੁੰਚਾ?
ਜਿਹੜੇ ਚੱਲੇ ਆ।
ਮੌਕੇ ਤੇ ਪੁਲਿਸ ਤੇ ਗਈ ਪਹੁੰਚ ਵਿਚਾਰੀ, ਪਰ ਹੁਣ ਇਹਨਾਂ ਨੂੰ ਦੇਖੋ ਕਿ ਕੋਈ ਸਰਚ ਕਰਾਉਂਦੇ, ਟਰੇਸ ਕਰ ਪਾਉਂਦੇ ਕਿ ਨਹੀਂ।
ਕੀ ਨਾਮ ਆ?
ਮੇਰਾ ਨਾਮ ਭਾਈ ਦੀਪਕ ਜੀ।
ਕੀ ਘਟਨਾ ਵਾਪਰੀ ਇੱਥੇ ਕੋਈ?
ਘਟਨਾ ਜੀ, ਮੇਰੇ ਚਾਚਾ ਜੀ ਆ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਕਪੂਰਥਲਾ। ਇਹ ਨਾ ਆਏ ਸੀਗੇ ਕੰਮ ਤੋਂ ਆਪਣੇ ਤੋਂ ਵਾਪਸ, ਤੇ ਜਿੱਦਾਂ ਆਪਾਂ ਸੈਰ ਕਰਨ ਪਿੰਡਾਂ ਵਿੱਚ ਆਮ ਹੀ ਨਿਕਲ ਆਈਦਾ ਘਰ ਤੋਂ ਬਾਹਰ, ਕੁਛ ਵੀ ਨਹੀਂ ਦੂਰੀ ਅਜੇ ਜੀ, ਬਸ ਆਮ ਆਪਣੇ ਘਰ ਤੋਂ ਦੂਜੇ ਘਰ ਤੱਕ ਸੈਰ ਕਰਨ ਆਏ ਆ, ਤੇ ਅਣਪਛਾਤੇ ਵਿਅਕਤੀ ਆਏ ਕੋਈ ਦੋ ਮੋਟਰਸਾਈਕਲ ਤੇ, ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਭਾਜੀ, ਜਿਨ੍ਹਾਂ ਵਿੱਚੋਂ ਛੇ ਕੁ ਫਾਇਰ ਤੇ ਪੁਲਿਸ ਮੁਲਾਜ਼ਮਾਂ ਨੂੰ ਹੋਏ ਆ।
ਰੌਂਦ ਬਰਾਮਦ ਹੋ ਚੁੱਕੇ ਆ?
ਰੌਂਦ ਬਰਾਮਦ ਹੋ ਚੁੱਕੇ ਭਾਜੀ।
ਤੇ ਭੱਜ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਭਾਜੀ। ਚੱਲਦਿਆਂ ਚੱਲਦਿਆਂ ਉਹ ਪਿੱਛੇ ਘਰ ਤੱਕ ਬੰਦੇ ਭੱਜੇ ਭਾਜੀ, ਘਰ ਦੇ ਗੇਟ ਦੇ ਅੱਗੇ ਤੱਕ ਬੰਦੇ ਭੱਜੇ ਭਾਜੀ। ਉਹ ਪਿਸਟਲ ਉਹਨਾਂ ਦੇ ਕੋਲ ਮੌਜੂਦ ਸੀ, ਦੋ ਪਿਸਟਲਾਂ ਦੇ ਨਾਲ ਫਾਇਰਿੰਗ ਕੀਤੀ ਭਾਜੀ ਉਹਨਾਂ ਨੇ।
ਮੌਕੇ ਤੇ ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਪਹੁੰਚੇ ਹੋ, ਕੋਈ ਮੰਗ ਕਰਨਾ ਚਾਹੁੰਦੇ ਹੋ?
ਹਾਂਜੀ ਭਾਜੀ, ਹਾਂਜੀ ਭਾਜੀ, ਮੈਡਮ ਨੂੰ ਫੋਨ ਕੀਤਾ ਹੈਗਾ ਐਸਐਚਓ ਸੋਨਮ ਮੈਡਮ ਜੀ ਨੂੰ, ਤੇ ਉਹਨਾਂ ਨੇ ਭੇਜੇ ਆ ਜੀ ਅਧਿਕਾਰੀ ਜੋ ਵੀ ਆਪਣੇ।
ਕਾਰਵਾਈ ਦੀ ਮੰਗ ਕਰਦੇ ਹੋ? ਕਾਰਵਾਈ ਕੀਤੀ ਜਾਵੇ।
ਕਾਰਵਾਈ ਭਾਜੀ ਹੋਣੀ ਚਾਹੀਦੀ ਆ, ਤੁਹਾਡੇ ਸਾਹਮਣੇ ਹੀ ਆ, ਜੇ ਕੋਈ ਇੱਥੇ ਇੰਨੇ ਚੁਣੇ ਹੋਏ ਬੰਦਿਆਂ ਦਾ ਨੁਮਾਇੰਦਾ ਹੀ ਨਹੀਂ ਸੇਫ, ਤੇ ਹੋਰ ਭਾਜੀ ਆਮ ਇਨਸਾਨ ਤੋਂ ਅਸੀਂ ਕੀ ਆਸ ਕਰਦੇ ਆ? ਕਿੰਨੀ ਇਲੈਕਸ਼ਨ ਦੇ ਵਿੱਚ ਵੋਟ ਪੈਂਦੀ ਹੈ ਇਸ ਇਨਸਾਨ ਨੂੰ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਤੇ ਅਸੀਂ ਆਮ ਇਨਸਾਨ ਤੋਂ ਕੀ ਆ ਮੰਗ ਕਰਦੇ ਆ ਇਨਸਾਫ ਦੀ ਭਾਜੀ? ਜੇ ਇੱਕ ਇੰਨਾ ਇਲੈਕਟਡ ਬੰਦਾ ਹੀ ਨਹੀਂ ਸੇਫ, ਤੇ ਆਮ ਇਨਸਾਨ ਕੀ ਸੇਫ ਆ ਇੱਥੇ?
ਦੇਖਦੇ ਹਾਂ, ਸਾਡੇ ਅਧਿਕਾਰੀ ਆ ਰਹੇ ਆ, ਉੱਚ ਅਧਿਕਾਰੀ ਐਸਪੀ ਸਾਹਿਬ ਦਫ਼ਤਰ ਜਾ ਰਹੇ, ਦੇਖਦੇ ਹਾਂ। ਚੇਅਰਮੈਨ ਬਾਥਰੂਮ ਕਰਨ ਨਿਕਲੇ ਸੀਗੇ ਤੇ ਇਧਰੋਂ ਵਾਪਸ ਜਾ ਰਹੇ ਇੱਥੇ।
ਅੱਛਾ ਜੀ। ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਜਾਣਕਾਰੀ ਹਜੇ ਨਹੀਂ ਪਤਾ ਕਰ ਰਹੇ।
ਕਿੰਨੇ ਰੋ- ਕਿੰਨੇ ਖੋਲ ਬਰਾਮਦ?
ਛੇ ਰੌਂਦ ਬਰਾਮਦ ਕੀਤੇ।
ਛੇ ਰੌਂਦ ਬਰਾਮਦ ਹੋਏ ਮੌਕੇ ਤੋਂ?
ਛੇ ਰੌਂਦ।